ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤਿੰਨ ਮਾਘ ਦੋ ਹਜ਼ਾਰ ਸਤਾਰਾਂ ਬਿਕਰਮੀ ਨਸੀਬ ਸਿੰਘ ਦੇ ਗ੍ਰਹਿ ਪਿੰਡ ਬੋਪਾ ਰਾਏ। ਹਰ ਜੁਗ ਜੁਗ ਵੇਸ ਵਟਾਇਆ, ਆਦਿ ਜੁਗਾਦਿ ਏਕੰਕਾਰ। ਹਰ ਜੁਗ ਜੁਗ ਵੇਸ ਵਟਾਇਆ, ਜੁਗਾ ਜੁਗੰਤਰ ਖੇਲ ਅਪਾਰ। ਹਰ ਜੁਗ ਜੁਗ ਵੇਸ ਵਟਾਇਆ, ਨਿਰਗੁਣ ਸਰਗੁਣ ਲੈ ਅਵਤਾਰ। ਹਰ ਜੁਗ ਜੁਗ ਵੇਸ ਵਟਾਇਆ, ਪੰਚ ਤਤ ਕਰੇ ਪਿਆਰ, ਪੰਚ ਤਤ ਕਰੇ ਪਿਆਰ। ਹਰ ਜੁਗ ਜੁਗ ਵੇਸ ਵਟਾਇਆ, ਕਰੇ ਖੇਲ ਅਗੰਮ ਅਪਾਰ। ਹਰ ਜੁਗ ਜੁਗ ਵੇਸ ਵਟਾਇਆ, ਨਾਉ ਧਰਾਏ ਵਿੱਚ ਸੰਸਾਰ। ਹਰ ਜੁਗ ਜੁਗ ਵੇਸ ਵਟਾਇਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਕਰਾਏ ਸੱਚ ਵਿਹਾਰ। ਹਰ ਜੁਗ ਜੁਗ ਵੇਸ ਵਟਾਇਂਦਾ, ਅਲਖ ਅਗੋਚਰ ਅਗੰਮ ਅਥਾਹ। ਹਰ ਜੁਗ ਜੁਗ ਵੇਸ ਵਟਾਇਂਦਾ, ਨਿਰਗੁਣ ਦਾਤਾ ਬੇਪਰਵਾਹ। ਹਰ ਜੁਗ ਜੁਗ ਵੇਸ ਵਟਾਇਂਦਾ, ਅਲਖ ਅਲਖਣਾ ਸੱਚਾ ਸ਼ਹਿਨਸ਼ਾਹ। ਹਰ ਜੁਗ ਜੁਗ ਵੇਸ ਵਟਾਇਂਦਾ, ਨਿਰਗੁਣ ਨਿਰਵੈਰ ਪੁਰਖ ਅਕਾਲ ਨਾਉ ਨਿਰੰਕਾਰ ਆਪ ਪ੍ਰਗਟਾ। ਹਰ ਜੁਗ ਜੁਗ ਵੇਸ ਵਟਾਇਂਦਾ, ਸ਼ਬਦ ਅਨਾਦਿ ਨਾਦ ਦੋ ਜਹਾਨਾਂ ਦਏ ਵਜਾ। ਹਰ ਜੁਗ ਜੁਗ ਵੇਸ ਵਟਾਇਂਦਾ, ਜੋਤੀ ਨੂਰ ਕਰ ਰੁਸ਼ਨਾ। ਹਰ ਜੁਗ ਜੁਗ ਵੇਸ ਵਟਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪੇ ਬਣੇ ਸੱਚ ਮਿਲਾ। ਹਰ ਜੁਗ ਜੁਗ ਵੇਸ ਅਵਲੜਾ, ਮਹਿਮਾ ਅਕਥ ਕਥੀ ਨਾ ਜਾਈਆ। ਹਰ ਜੁਗ ਜੁਗ ਵੇਸ ਅਵਲੜਾ, ਸੋ ਪੁਰਖ ਨਿਰੰਜਣ ਭੇਵ ਨ ਰਾਈਆ। ਹਰ ਜੁਗ ਜੁਗ ਵੇਸ ਅਵਲੜਾ, ਹਰ ਪੁਰਖ ਨਿਰੰਜਣ ਰੂਪ ਅਨੂਪ ਆਪ ਧਰਾਈਆ। ਹਰ ਜੁਗ ਜੁਗ ਵੇਸ ਅਵਲੜਾ, ਏਕੰਕਾਰਾ ਅਨੁਭਵ ਪ੍ਰਕਾਸ਼ ਆਪਣਾ ਆਪ ਧਰਾਈਆ। ਹਰ ਜੁਗ ਜੁਗ ਵੇਸ ਅਵਲੜਾ, ਆਦਿ ਨਿਰੰਜਣ ਨੂਰੋ ਨੂਰ ਨੂਰ ਨੂਰਾਨਾ ਡਗਮਗਾਈਆ। ਹਰ ਜੁਗ ਜੁਗ ਵੇਸ ਅਵਲੜਾ, ਸ੍ਰੀ ਭਗਵਾਨ ਸੱਚਖੰਡ ਦੁਆਰਾ ਆਪਣਾ ਆਪ ਸੁਹਾਈਆ। ਹਰ ਜੁਗ ਜੁਗ ਵੇਸ ਅਵਲੜਾ, ਥਿਰ ਕਰ ਸੱਚ ਸਿੰਘਾਸਣ ਏਕਾ ਆਸਣ ਲਾਈਆ। ਹਰ ਜੁਗ ਜੁਗ ਵੇਸ ਅਵਲੜਾ, ਪਾਰ ਬ੍ਰਹਮ ਪ੍ਰਭ ਆਪਣਾ ਵੇਖੇ ਖੇਲ ਤਮਾਸਨ ਹੁਕਮੀ ਹੁਕਮ ਆਪ ਵਰਤਾਈਆ। ਹਰ ਜੁਗ ਜੁਗ ਵੇਸ ਅਵਲੜਾ, ਸਾਚੇ ਤਖਤ ਬੈਠ ਸ਼ਾਹੋ ਸ਼ਾਬਾਸ਼ਣ। ਰਾਜ ਰਾਜਾਨ ਭੂਪਣ ਭੂਪ ਆਪਣੀ ਦਇਆ ਆਪ ਕਮਾਈਆ। ਹਰ ਜੁਗ ਜੁਗ ਵੇਸ ਅਵਲੜਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਦਿ ਜੁਗਾਦਿ ਏਕਾ ਹਰ ਆਪਣੀ ਖੇਲ ਆਪ ਖਿਲਾਈਆ। ਹਰ ਜੁਗ ਜੁਗ ਵੇਸ ਅਵਲੜਾ, ਹਰ ਕਰਤਾ ਆਪ ਕਰਾਇਂਦਾ। ਹਰ ਜੁਗ ਜੁਗ ਵੇਸ ਹਰ ਜੁਗ ਜੁਗ ਵੇਸ ਅਪਾਰਾ, ਹਰ ਕਰਤਾ ਆਪ ਕਰਾਇਂਦਾ। ਹਰ ਜੁਗ ਜੁਗ ਹੋ ਜਿਆਰਾ, ਸ਼ਬਦ ਧਾਰ ਆਪ ਚਲਾਇਂਦਾ। ਹਰ ਜੁਗ ਜੁਗ ਬ੍ਰਹਮਾ ਵਿਸ਼ਨ ਸ਼ਿਵ ਲਾਏ ਸੇਵਾਦਾਰਾ, ਸਾਚੀ ਸੇਵਾ ਇਕ ਸਮਝਾਇਂਦਾ। ਹਰ ਜੁਗ ਜੁਗ ਤ੍ਰੈ ਗੁਣ ਮਾਇਆ ਭਰੇ ਭੰਡਾਰਾ, ਵਸਤੇ ਮੁਲਕ ਆਪ ਵਰਤਾਇਂਦਾ। ਹਰ ਜੁਗ ਜੁਗ ਪੰਜ ਤਤ ਕਰੇ ਪਸਾਰਾ, ਲੱਖ ਚੁਰਾਸੀ ਕੰਚਨ ਗੜ ਵਸਾਇਂਦਾ। ਹਰ ਜੁਗ ਜੁਗ ਖੇਲ ਅਪਾਰਾ, ਨਿਰਗੁਣ ਸਰਗੁਣ ਮੇਲਾ ਕੰਤ ਪਤਾਰਾ, ਸਾਚੀ ਸੇਜਾ ਆਪ ਸੁਹਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਨਰ ਨਰ ਨਰਾਇਣ ਆਪਣਾ ਨਾਉ ਉਪਜਾਇਂਦਾ। ਹਰ ਜੁਗ ਜੁਗ ਜੋਤ ਜਗਾਇਂਦਾ, ਜੋਤੀ ਜਾਤਾ ਹਰ ਨਿਰੰਕਾਰ। ਹਰ ਜੁਗ ਜੁਗ ਘਾੜਨ ਘੜਤੇ ਆਪ ਘੜਾਇਂਦਾ, ਘੜਨ ਭੰਨਣ ਹਾਰ ਸਮਰੱਥ ਪੁਰਖ ਕਰਤਾਰ। ਹਰ ਜੁਗ ਜੁਗ ਰਥ ਚਲਾਇਂਦਾ, ਰਥ ਰਥਵਾਹੀ ਬਣੇ ਸੱਚੀ ਸਰਕਾਰ। ਹਰ ਜੁਗ ਜੁਗ ਮਹਿਮਾ ਕਥ ਆਪ ਸੁਣਾਇਂਦਾ, ਆਪੇ ਗਾਏ ਆਪਣੀ ਵਾਰ। ਹਰ ਜੁਗ ਜੁਗ ਸਾਚੀ ਵਥ ਲੋਕ ਮਾਤ ਵਰਤਾਇਂਦਾ, ਨਾਮ ਅਨਮੁੱਲਾ ਇਕ ਭੰਡਾਰ। ਹਰ ਜੁਗ ਜੁਗ ਆਪਣਾ ਹਟ ਆਪ ਖੁਲਾਇਂਦਾ, ਗੁਰ ਪੀਰ ਬਣ ਅਵਤਾਰ। ਹਰ ਜੁਗ ਜੁਗ ਧੀਰਜ ਸਤ ਆਪ ਧਰਾਇਂਦਾ, ਸਤ ਸੰਤੋਖ ਦਏ ਆਧਾਰ। ਹਰ ਜੁਗ ਜੁਗ ਬ੍ਰਹਮ ਮਤ ਇਕ ਸਮਝਾਇਂਦਾ, ਆਤਮ ਅੰਤਰ ਕਰ ਵਿਚਾਰ। ਹਰ ਜੁਗ ਜੁਗ ਰਤੀ ਰਤ ਨਾਮ ਰੰਗਾਇਂਦਾ, ਰੰਗ ਰੰਗੀਲਾ ਮੀਤ ਮੁਰਾਰ। ਹਰ ਜੁਗ ਜੁਗ ਸਾਚਾ ਬੀਜ ਏਕਾ ਘਤ ਅੰਮ੍ਰਿਤ ਫਲ ਏਕ ਉਪਜਾਇਂਦਾ, ਫੁੱਲ ਫੁਲਵਾੜੀ ਵੇਖੇ ਸਰਬ ਸੰਸਾਰ। ਹਰ ਜੁਗ ਜੁਗ ਚਰਨ ਕਵਲ ਨਾਤਾ ਆਪ ਬੰਧਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪੇ ਜਾਣੇ ਆਪਣੀ ਕਾਰ। ਹਰ ਜੁਗ ਜੁਗ ਕਾਰ ਕਮਾਈਆ, ਕਮਾਵਣ ਹਾਰਾ ਏਕੰਕਾਰ। ਲੱਖ ਚੁਰਾਸੀ ਖੇਲ ਰਚਾਈਆ, ਲੇਖਾ ਜਾਣੇ ਅਗੰਮ ਅਪਾਰ। ਘਰ ਘਰ ਬੈਠਾ ਸੇਜ ਹੰਢਾਈਆ, ਲੱਖ ਚੁਰਾਸੀ ਕੰਤ ਪਤਾਰ। ਸਾਚਾ ਮੰਗਲ ਏਕਾ ਗਾਈਆ, ਜੁਗਾ ਜੁਗੰਤਰ ਸ਼ਬਦ ਅਨਾਹਦ ਸਚੀ ਤੁਨਕਾਰ। ਸਾਚੀ ਸਖੀਆਂ ਆਪ ਸੁਣਾਈਆ, ਸਖਾ ਸਹੇਲਾ ਬਣ ਮੀਤ ਮੁਰਾਰ। ਏਕ ਅਕੇਲਾ ਵੇਖੇ ਚਾਈ ਚਾਈਆਂ, ਜੁਗਾ ਜੁਗੰਤਰ ਹੋ ਤਿਆਰ। ਭਗਤ ਭਗਵੰਤ ਵੇਖੇ ਥਾਉ ਥਾਈਆਂ, ਨੌਖੰਡ ਪ੍ਰਿਥਮੀ ਏਕਾ ਨੈਣ ਉਗਾੜ। ਸੰਤ ਸਹੇਲੇ ਪਕੜੇ ਬਾਈਆਂ, ਮੇਟ ਮਿਟਾਏ ਪੰਚਮ ਧਾੜ। ਗੁਰਮੁਖਾਂ ਦੇਵੇ ਠੰਡੀ ਛਾਈਆਂ, ਸਿਰ ਹੱਥ ਰੱਖ ਕਰਤਾਰ। ਗੁਰਸਿੱਖ ਸਾਚੇ ਲਏ ਸਮਝਾਈਆ, ਜਗਤ ਵਿਦਿਆ ਕਰੇ ਪਾਰ ਕਿਨਾਰ। ਏਕਾ ਅੱਖਰ ਦਏ ਪੜਾਈਆ, ਆਪ ਆਪਣੀ ਕਿਰਪਾ ਧਾਰ। ਜੁਗ ਜੁਗ ਆਪਣਾ ਰੂਪ ਧਰਾਈਆ, ਸਤਜੁਗ ਸਾਚਾ ਕਰ ਵਰਤਾਰ।
ਤ੍ਰੇਤਾ ਲੇਖਾ ਆਪ ਮੁਕਾਈਆ, ਤ੍ਰੈ ਗੁਣ ਭਾਂਡਾ ਭੰਨ ਭੰਡਾਰ। ਦੁਆਪਰ ਆਪਣਾ ਖੇਲ ਖਿਲਾਈਆ, ਖੇਲਣ ਹਾਰਾ ਸੱਚਾ ਸ਼ਾਹਕਾਰ। ਕਲਯੁਗ ਕੂੜ ਕੁੜਿਆਰਾ ਡੰਕ ਵਜਾਈਆ, ਚਾਰੋਂ ਕੁੰਟ ਹਾਹਾਕਾਰ। ਵੇਲਾ ਅੰਤਮ ਦਏ ਦੁਹਾਈਆ, ਨਾ ਕੋਈ ਪਾਵੇ ਸਾਰ। ਹਰ ਕਰਤੇ ਖੇਲ ਰਚਾਈਆ, ਖੇਲੇ ਖੇਲ ਬੇਐਬ ਪਰਵਰਦਿਗਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਜੋਤੀ ਨੂਰ ਕਰੇ ਉਜਿਆਰ। ਹਰ ਜੁਗ ਜੁਗ ਖੇਲ ਖਿਲੰਦੜਾ, ਖੇਲਣ ਹਾਰ ਸਦਾ ਬੇਅੰਤ। ਨਿਰਗੁਣ ਆਪਣਾ ਵੇਸ ਵਿਟੰਦੜਾ, ਜੋਤੀ ਨੂਰ ਸ੍ਰੀ ਭਗਵੰਤ। ਸਾਚਾ ਮੰਦਰ ਆਪ ਸੁਹੰਦੜਾ, ਮਹਿਮਾ ਗਣਤ ਅਗਣਤ। ਨੇਤਰ ਲੋਚਨ ਨੈਣ ਨਾ ਕੋਇ ਵੇਖ ਵਖੰਦੜਾ, ਭਰਮੇ ਭੁੱਲੇ ਕਲਯੁਗ ਸੰਤ। ਗੁਰਮੁਖ ਸਾਚੇ ਆਪ ਉਠੰਦੜਾ, ਲੱਖ ਚੁਰਾਸੀ ਵਿੱਚੋਂ ਵੇਖੇ ਆਪਣਾ ਜੰਤ। ਏਕ ਆਦਰਸ ਦਰਸੀ ਸੱਚ ਵਖੰਦੜਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਹਰ ਜਨ ਸਾਚੇ ਲਏ ਵਰ, ਗੜ ਤੋੜੇ ਹਉਮੈ ਹੰਗਤ। ਹਰ ਜੁਗ ਜੁਗ ਗੇੜ ਗੜਾਇਆ, ਸਤਜੁਗ ਤ੍ਰੇਤਾ ਦੁਆਪਰ ਕਰਿਆ ਪਾਰ। ਕਲਯੁਗ ਅੰਤਮ ਵੇਖਣ ਆਇਆ, ਨਿਰਗੁਣ ਨੂਰ ਕਰ ਉਜਿਆਰ। ਜੋਤੀ ਜਾਮਾ ਵੇਸ ਵਟਾਇਆ, ਦਿਸ ਨਾ ਆਏ ਵਿੱਚ ਸੰਸਾਰ। ਸ਼ਬਦ ਖੰਡਾ ਹੱਥ ਚਮਕਾਇਆ, ਦੋ ਜਹਾਨਾਂ ਰਿਹਾ ਹੁਲਾਰ। ਲੋਆਂ ਪੁਰੀਆਂ ਦਏ ਉਠਾਇਆ, ਬ੍ਰਹਮੰਡ ਖੰਡ ਪਾਵੇ ਸਾਰ। ਲੱਖ ਚੁਰਾਸੀ ਫੋਲ ਫੁਲਾਇਆ, ਨਵਖੰਡ ਪ੍ਰਿਥਮੀ ਕਰੇ ਬਿਹਾਲ। ਗੁਰਮੁਖ ਸਾਚੇ ਸੰਗ ਰਲਾਇਆ, ਲੱਗੀ ਪ੍ਰੀਤੀ ਨਿਭੇ ਨਾਲ। ਗ੍ਰਹਿ ਮੰਦਰ ਨਾਮ ਮਰਦੰਗ ਇੱਕ ਵਜਾਇਆ, ਛਤੀ ਰਾਗ ਸੁਰਤ ਨ ਸਕਣ ਸੰਭਾਲ। ਰਾਗੀ ਨਾਦੀ ਬਾਰਾ ਏਕਾ ਰੂਪ ਧਰ ਕੇ ਆਇਆ, ਨਾ ਸ਼ਾਹ ਨ ਦਿਸੈ ਕੰਗਾਲ। ਸਾਚਾ ਸੰਗ ਆਪ ਰਖਾਇਆ, ਸੁਹਾਏ ਸੱਚਖੰਡ ਸੱਚੀ ਧਰਮਸਾਲ। ਗੁਰਸਿੱਖ ਗੁਰਮੁਖ ਆਨੰਦ ਮੰਗਲ ਏਕਾ ਗਾਇਆ, ਘਰ ਪਾਇਆ ਪੁਰਖ ਅਕਾਲ। ਆਵਣ ਜਾਵਣ ਲੱਖ ਚੁਰਾਸੀ ਬੰਧਨ ਇੱਕ ਤੁੜਾਇਆ, ਨਾਤਾ ਟੁੱਟਾ ਜਗਤ ਜੰਜਾਲ। ਪਰਮਾਨੰਦਨ ਵਿੱਚ ਸਮਾਇਆ, ਸਤਿਗੁਰ ਪੂਰਾ ਦੀਨ ਦਿਆਲ। ਦਿਵਸ ਰੈਣ ਕਰੇ ਪ੍ਰਿਤਪਾਲ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਜੁਗ ਜੁਗ ਖੇਲ ਕਰੇ ਦੀਨ ਦਿਆਲ। ਹਰ ਜੁਗ ਜੁਗ ਖੇਲ ਖਿਲਾਇਂਦਾ, ਖਾਲਕ ਖਲਕ ਰੂਪ ਭਗਵਾਨ। ਸਤ ਸਤਵਾਦੀ ਸੱਚ ਨਿਸ਼ਾਨ ਇਕ ਰਖਾਇਂਦਾ, ਆਪ ਝੁਲਾਏ ਦੋ ਜਹਾਨ। ਚੌਦਾਂ ਲੋਕ ਏਕਾ ਹੁਕਮ ਵਰਤਾਇਂਦਾ, ਚੌਦਾਂ ਤਬਕਾਂ ਪਾਏ ਆਣ। ਬ੍ਰਹਮਾ ਵਿਸ਼ਨ ਸ਼ਿਵ ਸੀਸ ਝੁਕਾਇਂਦਾ, ਪੁਰਖ ਅਬਿਨਾਸ਼ੀ ਦੇਵੇ ਤੁਰ ਫਰਮਾਨ। ਸੱਚ ਸੰਦੇਸ਼ਾ ਇੱਕ ਸੁਣਾਇਂਦਾ, ਕਲਯੁਗ ਅੰਤਮ ਪ੍ਰਗਟ ਹੋਵੇ nehaklank ਬਲੀ ਬਲਵਾਨ। ਚੌਥੇ ਜੁਗ ਪੰਧ ਮੁਕਾਇਂਦਾ, ਕੂੜੀ ਕਿਰਿਆ ਮੇਟੇ ਜਗਤ ਨਿਸ਼ਾਨ। ਗੁਰਮੁਖ ਸਾਚੇ ਵੇਖ ਵਖਾਇਂਦਾ, ਆਦਿ ਜੁਗਾਦੀ ਨਿਗਾਹਬਾਨ। ਨਿਰਵੈਰ ਪੁਰਖ ਵੈਰ ਨਾ ਕੋਇ ਕਮਾਇਂਦਾ, ਕਰੇ ਖੇਲ ਵਡ ਮਿਹਰਬਾਨ। ਜੀਵ ਜੰਤ ਕਰਮ ਝੋਲੀ ਪਾਇਂਦਾ, ਆਪੇ ਬਣਿਆ ਰਹੇ ਬੇਪਛਾਣ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ ਇੱਕ ਇਕੱਲਾ ਨੌਜਵਾਨ। ਜੁਗ ਜੁਗ ਵੇਸ ਮਾਤ ਧਰ, ਧਰਨੀ ਧਰਤ ਧਵਲ ਦਏ ਵਡਿਆਈਆ। ਆਪਣੀ ਕਰਨੀ ਆਪੇ ਕਰ, ਕਰਤਾ ਪੁਰਖ ਵੇਖ ਵਖਾਈਆ। ਨਿਰਭਉ ਚੁਕਾਏ ਭੈ ਜਗਤ ਡਰ, ਭਿਆਨਕ ਆਪਣਾ ਨਾਉ ਰਖਾਈਆ। ਸੰਤ ਸੁਹੇਲੇ ਸਾਚੇ ਫੜ, ਸੰਤ ਸੁਹੇਲੇ ਸਾਚੇ ਫੜ, ਸੱਜਣ ਮੇਲੇ ਥਾਉ ਥਾਈਆ। ਕਿਲਾ ਕੋਟ ਤੋੜੇ ਕਿਲਾ ਕੋਟ ਤੋੜ ਹੰਕਾਰੀ ਗੜ, ਗ੍ਰਹਿ ਮੰਦਰ ਵੇਖ ਵਖਾਈਆ। ਸ਼ਬਦ ਫੜਾਏ ਸਾਚਾ ਲੜ, ਗੁਰ ਸ਼ਬਦੀ ਵੱਡ ਵਡਿਆਈਆ। ਆਦਿ ਅੰਤ ਨ ਜਾਏ ਮਰ, ਜੁਗ ਜੁਗ ਸਗਲਾ ਸੰਗ ਰਖਾਈਆ। ਨਾ ਕੋਈ ਸੀਸ ਨਾ ਕੋਈ ਧੜ, ਸਤਿਗੁਰ ਪੂਰਾ ਇੱਕ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਆਪਣਾ ਨਾਉ ਆਪ ਪ੍ਰਗਟਾਈਆ। ਜੁਗ ਜੁਗ ਨਾਉ ਪ੍ਰਗਟਾਇਂਦਾ, ਪਾਰ ਬ੍ਰਹਮ ਹਰ ਕਰਤਾਰ। ਰਾਮਾ ਰੂਪ ਆਪ ਵਟਾਇਂਦਾ, ਆਪੇ ਲੇਖਾ ਜਾਣੇ ਕ੍ਰਿਸ਼ਨ ਮੁਰਾਰ। ਈਸਾ ਮੂਸਾ ਆਪਣੀ ਖੇਲ ਖਿਲਾਇਂਦਾ, ਲੇਖਾ ਜਾਣੇ ਸੰਗ ਮੁਹੰਮਦ ਚਾਰ ਯਾਰ। ਨਾਨਕ ਨਿਰਗੁਣ ਨਾਉ ਧਰਾਇਂਦਾ, ਗੋਬਿੰਦ ਜੋਤੀ ਏਕ ਆਧਾਰ। ਸੁਤ ਦੁਲਾਰਾ ਆਪ ਅਖਵਾਇਂਦਾ, ਪਿਤਾ ਪੂਤ ਕਰੇ ਪਿਆਰ। ਸਾਚਾ ਹੁਕਮ ਆਪ ਵਰਤਾਇਂਦਾ, ਹੁਕਮੀ ਹੁਕਮ ਸੱਚੀ ਸਰਕਾਰ। ਆਪਣਾ ਭਾਣਾ ਆਪਣੇ ਵਿੱਚ ਰਖਾਇਂਦਾ, ਆਪਣੇ ਭਾਣੇ ਕਰੇ ਸਦਾ ਨਮਸਕਾਰ। ਆਪਣਾ ਭਾਣਾ ਆਪਣਾ ਬੰਧਨ ਪਾਇਂਦਾ, ਜੁਗ ਜੁਗ ਲੋਕ ਮਾਤ ਲੈ ਅਵਤਾਰ। ਚੌਥੇ ਜੁਗ ਵੇਸ ਵਟਾਇਂਦਾ, ਚਾਰੇ ਖਾਣੀ ਚਾਰੇ ਬਾਣੀ ਵਸਿਆ ਬਾਹਰ। ਚਾਰੇ ਵੇਦ ਭੇਵ ਨਾ ਆਇਂਦਾ, ਚਾਰੇ ਮੁਖ ਬ੍ਰਹਮ ਨਾ ਕਰੇ ਵਿਚਾਰ। ਪੁਰਖ ਅਵਿਨਾਸ਼ੀ ਆਪਣਾ ਖੇਲ ਖਿਲਾਇਂਦਾ, ਕਲ ਕਲਕੀ ਲੈ ਅਵਤਾਰ। ਕਾਗਦ ਕਲਮ ਨਾ ਲੇਖ ਲਿਖਾਇਂਦਾ, ਸਤ ਸਮੁੰਦਰ ਮਸ ਰੋਵੇ ਜ਼ਾਰੋ ਜ਼ਾਰ। ਬਨਸਪਤ ਵੰਡ ਨ ਕੋਇ ਵੰਡਾਇਂਦਾ, ਤੋਲ ਤੁਲੇ ਨਾ ਅਠਾਰਾਂ ਭਾਰ। ਅਮੋਲੇ ਮੁੱਲ ਅਮੋਲੇ ਆਪ ਹੋ ਜਾਇਂਦਾ, ਨਿਰਗੁਣ ਦਾਤਾ ਹਰ ਨਿਰੰਕਾਰ। ਗੁਰਮੁਖ ਵਿਰਲੇ ਬੂਝ ਬੁਝਾਇਂਦਾ, ਜਿਸ ਜਨ ਬਖਸ਼ੇ ਚਰਨ ਪਿਆਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ। ਆਦਿ ਜੁਗਾਦੀ ਗੁਰ ਅਵਤਾਰ। ਹਰ ਜੁਗ ਜੁਗ ਗੁਰ ਅਵਤਾਰਿਆ, ਰੂਪ ਅਨੂਪ ਅਪਾਰ। ਕਰੇ ਖੇਲ ਵਿੱਚ ਸੰਸਾਰਿਆ, ਸਤ ਸਰੂਪ ਪਰਵਰਦਿਗਾਰ। ਆਪੇ RAM ਨਾਮ ਆਧਾਰਿਆ, ਆਪੇ ਕ੍ਰਿਸ਼ਨਾ ਬੋਲ ਜੈਕਾਰ। ਆਪੇ ਹੂ ਹੂ ਨਾਰਾ ਲਾ ਲਿਆ, ਆਪੇ ਅਨਲ ਹੱਕ ਰਿਹਾ ਵਿਚਾਰ। ਆਪੇ ਨਿਉ ਨਿਉ ਸੀਸ ਝੁਕਾ ਲਿਆ, ਆਪੇ ਸਜਦਾ ਕਰੇ ਪਰਵਰਦਿਗਾਰ। ਆਪੇ ਮੰਤਰ ਨਾਮ ਸਤ ਦ੍ਰਿੜਾ ਲਿਆ, ਸਤ ਨਾਮ ਕਰੇ ਪ੍ਰਧਾਨ। ਆਪੇ ਵਾਹਿਗੁਰੂ ਫਤਿਹ ਗਜਾ ਲਿਆ, ਵਾਹ ਵਾਹ ਗੁਰੂ ਬਲੀ ਬਲਵਾਨ। ਆਪੇ ਆਪਣੀ ਓਟ ਤਕਾ ਲਿਆ, ਆਪੇ ਵੇਖੇ ਸੱਚ ਨਿਸ਼ਾਨ। ਆਪੇ ਆਪਣਾ ਰੂਪ ਧਰਾ ਲਿਆ, ਨਿਰਗੁਣ ਨਿਰਗੁਣ ਹੋ ਮਿਹਰਬਾਨ। ਆਪੇ ਸ਼ਬਦ ਡੰਕਾ ਇੱਕ ਵਜਾ ਲਿਆ, ਆਪੇ ਸੁਣੇ ਸੁਣਾਏ ਆਪਣੇ ਕਾਨ। ਆਪੇ ਜੁਗ ਜੁਗ ਵੇਸ ਵਟਾ ਲਿਆ, ਕਲ ਜੁਗ ਅੰਤਮ ਵੇਖੇ ਮਾਰ ਧਿਆਨ। ਆਪੇ nehaklank ਨਰ ਨਰਾਇਣ ਨਾਉ ਤਰਾ ਲਿਆ, ਮਾਤ ਪਿਤ ਨ ਸਕੇ ਕੋਇ ਪਛਾਣ। ਆਪੇ ਗੁਰਮੁਖਾਂ ਆਪੇ ਗੁਰਮੁਖ ਅੰਗ ਲਗਾ ਲਿਆ, ਗੁਰਸਿੱਖ ਸਾਚਾ ਚਤੁਰ ਸੁਜਾਨ। ਆਪੇ ਬ੍ਰਹਮੰਡ ਖੰਡ ਖੋਜ ਖੁਜਾ ਲਿਆ, ਜੇ ਰਜ ਅੰਡ ਕਰੇ ਕਲਿਆਣ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਆਦਿ ਜੁਗਾਦੀ ਏਕਾ ਹਰ। ਹਰ ਜਨ ਸਾਚੇ ਦੇਵੇ ਮਾਣ।
ਜੁਗ ਜੁਗ ਭਗਤ ਤਰਾਇਆ, ਭਗਤਨ ਮੀਤਾ ਆਪ ਭਗਵਾਨ। ਜੁਗ ਜੁਗ ਸੰਤ ਮਿਲਾਇਆ, ਸੰਤ ਸਤਿਗੁਰ ਸਤ ਪਛਾਣ। ਜੁਗ ਜੁਗ ਗੁਰਸਿੱਖ ਗੁਰਮੁਖ ਵੇਖ ਵਖਾਇਆ, ਜੁਗ ਜੁਗ ਗੁਰਮੁਖ ਵੇਖ ਵਖਾਇਆ, ਆਤਮ ਅੰਤਰ ਦੇਵੇ ਬ੍ਰਹਮ ਗਿਆਨ। ਜੁਗ ਜੁਗ ਗੁਰਸਿੱਖ ਸੰਗ ਨਿਭਾਇਆ, ਸਵੱਛ ਸਰੂਪੀ ਦਰਸੀ ਦਰਸ ਦੇਵੇ ਦਰ ਘਰ ਆਣ। ਕਲਯੁਗ ਅੰਤਮ ਵੇਸ ਵਟਾਇਆ, ਵੇਸ ਵਲੜਾ ਜੀਵ ਜਹਾਨ। ਖਾਲਕ ਖਲਕ ਦੇਸ ਨਾ ਆਇਆ, ਆਪੇ ਹੋਇਆ ਬੇਪਹਿਚਾਨ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਲਯੁਗ ਤੇਰੀ ਅੰਤਮ ਵਰ nehaklank ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।